ਬਾਬਾ ਕਬੀਰ ਜੀ ਮਹਾਰਾਜ ਆਪਣੇ ਸ਼ਲੋਕਾਂ ਦੇ ਵਿੱਚ ਕਹਿੰਦੇ ਨੇ, ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ, ਅਰਜ ਉਰਜ ਕੈ ਪਚਮੂਆ ਚਾਰੋ ਵੇਦੋਂ ਮਾਹੀ। ਇਸ ਸ਼ਬਦ ਦੇ ਵਿੱਚ ਬਾਬਾ ਕਬੀਰ ਜੀ ਕਿਸੇ ਬਰਾਦਰੀ ਵਿਰੋਧ ਦੇ ਪੱਖ ਦੇ ਵਿੱਚ ਸ਼ਬਦ ਨਹੀਂ ਕਹਿ ਰਹੇ। ਇੱਥੇ ਜੋ ਬਾਹਮਣ ਸ਼ਬਦ ਵਰਤਿਆ ਗਿਆ, ਇਹ ਉਸ ਪੁਜਾਰੀ ਸ਼੍ਰੇਣੀ ਲਈ ਵਰਤਿਆ ਗਿਆ ਜੋ ਵਹਿਮਾਂ ਭਰਮਾਂ ਤੇ ਕਰਮ ਕਾਂਡਾਂ ਵਿੱਚ ਪਾ ਕੇ ਆਪਣੀ ਰੋਜੀ ਰੋਟੀ ਚਲਾਉਣੀ ਚਾਹੁੰਦਾ ਹੈ ਧਰਮ ਦੇ ਨਾਂ ਤੇ। 11 ਭੱਟ ਸਾਹਿਬਾਨ, ਪੰਜ ਭਗਤ ਸਾਹਿਬਾਨ, ਰਾਮਾਨੰਦ ਜੀ, ਪਰਮਾਨੰਦ ਜੀ, ਤਰਲੋਚਨ ਜੀ, ਬੇਣੀ ਜੀ ਤੇ ਭਗਤ ਜੈਦੇਵ ਜੀ ਦਾ ਬ੍ਰਾਹਮਣਾਂ ਦੇ ਘਰ ਦਾ ਜਨਮ ਤੇ ਅਨੁਭਵ ਦੀ ਬਾਣੀ ਦਰਜ ਹੈ। ਇੱਥੇ ਕੇਵਲ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ ਦੇ ਸਿਧਾਂਤ ਦੇ ਮੁਤਾਬਕ ਜੇਕਰ ਬਾਹਮਣ ਸ਼ਬਦ ਵਰਤ ਕੇ ਇੱਕ ਸੰਬੋਧਨ ਕੀਤਾ ਹੈ ਪਖੰਡਵਾਦ ਨੂੰ ਤੇ ਚੋਟ ਕਰੀ ਹੈ, ਤਾਂ ਉਹ ਲਾਗੂ ਸਭ ਤੇ ਹੁੰਦਾ ਹੈ, ਮੁਸਲਮਾਨ ਤੇ ਵੀ, ਸਿੱਖ ਤੇ ਵੀ ਉਨਾ ਹੀ ਲਾਗੂ ਹੁੰਦਾ ਹੈ। ਇਹ ਉਹ ਹਰ ਬਾਹਮਣ ਹੈ ਜੋ ਵਹਿਮਾਂ ਭਰਮਾਂ ਦੇ ਕਰਮ ਕਾਂਡਾਂ 'ਚ ਪਾ ਕੇ ਆਪਣੀ ਰੋਜੀ ਰੋਟੀ ਚਲਾਉਣੀ ਚਾਹੁੰਦਾ ਹੈ, ਉਹ ਚਾਹੇ ਗਾਤਰੇ ਕਿਰਪਾਨ ਵਾਲਾ ਹੈ, ਚਾਹੇ ਟੋਪੀ ਵਾਲਾ ਹੈ, ਚਾਹੇ ਜਨੇਊ ਤੇ ਤਿਲਕਧਾਰੀ ਹੈ। ਅਰਜ ਉਰਜ ਕੈ ਪਚਮੂਆ ਚਾਰੋਂ ਵੇਦੋਂ ਮਾਹੇ। ਕੇਵਲ ਪੜ੍ਹਨ ਤੱਕ ਸੀਮਤ ਹੋ ਗਿਆ, ਗੱਲ ਅਸਲ ਦੀ ਨਹੀਂ ਜਾਣੀ ਹੈਗੀ। ਇਹੀ ਗੱਲ ਸਿੱਖੋ ਤੁਹਾਡੇ ਤੇ ਵੀ ਢੁਕਦੀ ਹੈ। ਜੇ ਕੇਵਲ ਬਾਣੀ ਪੜ੍ਹਨ ਤੱਕ ਸੀਮਤ ਰਹਿ ਗਏ, ਸਮਝ ਕੇ ਵਿਚਾਰ ਕੇ ਜੀਵਨ 'ਚ ਲਾਗੂ ਨਾ ਕੀਤੀ, ਤਾਂ ਕੀਤੇ ਸਿੱਝਦੇ ਕਿਸੇ ਕੰਮ ਨਹੀਂ ਹੈਗੇ। ਇਹ ਗੱਲ ਤੁਹਾਡੇ ਤੇ ਵੀ ਢੁਕਦੀ ਹੈ। ਸਿੱਖ ਹੋਣ ਦੇ ਨਾਤੇ ਇਹਦੇ 'ਚ ਮੈਂ ਇਹ ਨਹੀਂ ਹੈ ਵੀ ਤੂੰ ਬਰੀ ਹੋ ਜਾਏਗਾ। ਪੁਲਿਸ ਵਾਲਾ ਕਾਨੂੰਨ ਤੋੜੇ ਸਜ਼ਾ ਵੱਧ ਹੈ, ਧਰਮ ਦਾ ਬਾਣਾ ਪਾ ਕੇ ਗੰਦ ਪਾਵੇਂਗਾ, ਜੁੱਤੀਆਂ ਵੱਧ ਪੈਣਗੀਆਂ। ਸੋਚ।
ਤਰਵਰ ਪੰਖ ਬਸੇਰਾ।